ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਪਿੰਡ ਬਿਰਕ ਦੇ ਵਿੱਚ ਵੱਡੀ ਘਟਨਾ ਵਾਪਰੀ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ ਤਾਂ ਜਲੰਧਰ ਦੇ ਪਿੰਡ ਬਿਰਕ ਦੇ ਵਿੱਚ ਇੱਕ ਪਾਠੀ ਸਿੰਘ ਦੇ ਵੱਲੋਂ ਗੁਰੂ ਸਾਹਿਬ ਦੀ ਤਾਬਿਆ ਦੇ ਵਿੱਚ ਪਾਠ ਕੀਤਾ ਜਾ ਰਿਹਾ ਸੀ ਤਾਂ ਅਚਾਨਕ ਹੀ ਇੱਕ ਨੌਜਵਾਨ ਉੱਥੇ ਆ ਜਾਂਦਾ ਹੈ ਤੇ ਪਾਠੀ ਸਿੰਘ ਨੂੰ ਸ਼ਟ ਅਪ ਕਹਿੰਦਾ ਹੈ ਤੇ ਉਸ ਤੋਂ ਬਾਅਦ ਪਾਠੀ ਸਿੰਘ ਜਦੋਂ ਆਪਣਾ ਪਾਠ ਜਾਰੀ ਰੱਖਦਾ ਹੈ ਤਾਂ ਨੌਜਵਾਨ ਤੈਸ਼ ਦੇ ਵਿੱਚ ਆ ਜਾਂਦਾ ਹੈ ਤੇ ਉਸ ਦੇ ਵੱਲੋਂ ਪਾਠੀ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਪਾਠੀ ਸਿੰਘ ਦੇ ਉੱਤੇ ਮੁੱਕਿਆਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿੰਡ ਬਿਰਕ ਦੀ ਇਹ ਪੂਰੀ ਘਟਨਾ ਹੈ, ਜਿਸ ਤੋਂ ਬਾਅਦ ਇਸ ਪੂਰੀ ਜਾਣਕਾਰੀ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹੁਣ ਜਾਂਚ ਸ਼ੁਰੂ ਕਰ ਲਈ ਹੈ। ਤੇ ਇਸ ਬਾਬਤ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਹਾਲੇ ਤੱਕ ਫਿਲਹਾਲ ਇਹ ਪਤਾ ਨਹੀਂ ਲੱਗਿਆ ਹੈ ਕਿ ਆਪਸੀ ਰੰਜਿਸ਼ ਦਾ ਕੋਈ ਮਾਮਲਾ ਹੈ ਜਾਂ ਫਿਰ ਨੌਜਵਾਨ ਕਿਸ ਹਾਲਤ ਦੇ ਵਿੱਚ ਸੀ ਜਦੋਂ ਉਸ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ। ਤਾਂ ਪਿੰਡ ਬਿਰਕ ਦੇ ਗੁਰੂ ਘਰ ਦੀ ਇਹ ਪੂਰੀ ਘਟਨਾ ਹੈ। ਘਟਨਾ ਸਾਰੀ CCTV ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ ਤੇ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਤੇ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿ ਇੱਕ ਪਾਠੀ ਸਿੰਘ ਜੋ ਗੁਰੂ ਸਾਹਿਬ ਦੀ ਤਾਬਿਆ ਦੇ ਵਿੱਚ ਬੈਠਾ ਹੋਇਆ ਹੈ, ਪਾਠ ਕਰ ਰਿਹਾ ਹੈ ਤੇ ਅਚਾਨਕ ਹੀ ਇੱਕ ਨੌਜਵਾਨ ਜਿਹੜਾ ਹੈ ਉਹ ਦਰਵਾਜ਼ੇ ਥਾਣੀ ਅੰਦਰ ਆਉਂਦਾ ਹੈ। ਅੰਦਰ ਆਂਦੇ ਹੀ ਜੇਕਰ ਆਡੀਓ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਆਂਦੇ ਹੀ ਪਾਠੀ ਸਿੰਘ ਨੂੰ ਬਾਰ-ਬਾਰ ਸ਼ਟ ਅਪ ਸ਼ਟ ਅਪ ਕਹਿੰਦਾ ਹੈ, ਪਰ ਪਾਠੀ ਸਿੰਘ ਉਸ ਨੂੰ ਜਾਣ ਦਾ ਇਸ਼ਾਰਾ ਕਰਦਾ ਹੈ ਤਾਂ ਉਹ ਤੈਸ਼ ਦੇ ਵਿੱਚ ਆ ਕੇ ਜਿਹੜਾ ਹੈ ਉਹਦੇ ਵੱਲੋਂ ਪਾਠੀ ਸਿੰਘ ਦੇ ਉੱਤੇ ਮੁੱਕਿਆਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪਾਠੀ ਸਿੰਘ ਨੂੰ ਪਾਠ ਵਿਚਕਾਰ ਹੀ ਛੱਡਣਾ ਪੈਂਦਾ ਹੈ ਤੇ ਨੌਜਵਾਨ ਨੂੰ ਉੱਥੋਂ ਬਾਹਰ ਭੇਜ ਦਿੰਦਾ ਹੈ। ਤਾਂ ਪੂਰਾ ਮਾਮਲਾ ਜਿਹੜਾ ਹੈ ਇਹ ਹੁਣ ਪਿੰਡ ਵਿਰਕ ਦਾ ਦੱਸਿਆ ਜਾ ਰਿਹਾ। ਹਾਲਾਂਕਿ ਇਸ ਬਾਬਤ ਕਿਸੇ ਵੀ ਤਰੀਕੇ ਦੀ ਜਾਣਕਾਰੀ ਨਾ ਤਾਂ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਨਾ ਹੀ ਗੁਰਦੁਆਰੇ ਦੀ ਕਮੇਟੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਪੂਰੀ ਘਟਨਾ ਹੈ ਕੀ। ਪਰ ਜੇਕਰ ਵੀਡੀਓ ਦੇਖ ਕੇ ਅੰਦਾਜ਼ਾ ਲਾਇਆ ਜਾ ਸਕੇ ਤਾਂ ਵੀਡੀਓ ਦੇ ਵਿੱਚ ਇਹ ਜ਼ਰੂਰ ਦਿਖ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਅੰਦਰ ਆ ਰਿਹਾ ਹੈ ਤਾਂ ਨੌਜਵਾਨ ਜਿਹੜਾ ਹੈ ਉਹ ਨਸ਼ੇ ਦੀ ਹਾਲਤ ਦੇ ਵਿੱਚ ਲੱਗ ਰਿਹਾ ਹੈ। ਪਰ ਪੂਰਾ ਮਾਮਲਾ ਜਿਹੜਾ ਹੁਣ ਜਾਂਚ ਦੇ ਉੱਤੇ ਟਿਕਿਆ ਹੋਇਆ ਹੈ ਤੇ ਜਾਂਚ ਤੋਂ ਬਾਅਦ ਇਹ ਗੱਲ ਦਾ ਪਤਾ ਲੱਗੇਗਾ ਕਿ ਆਪਸੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਨੌਜਵਾਨ ਕਿਸ ਹਾਲਾਤ ਦੇ ਵਿੱਚ ਸੀ ਜਿਸ ਦੇ ਵੱਲੋਂ ਉਹਦੇ ਆ ਕੇ ਇਹ ਹਰਕਤ ਕੀਤੀ ਗਈ ਹੈ। ਤਾਂ ਹਾਲਾਂਕਿ ਇਹ ਵੀ ਗਨੀਮਤ ਰਹੀ ਹੈ ਕਿ ਇਸ ਨੌਜਵਾਨ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਕਿਸੇ ਤਰੀਕੇ ਦੀ ਛੇੜਛਾੜ ਜਿਹੜੀ ਹੈ ਉਹ ਨਹੀਂ ਕੀਤੀ ਗਈ। ਪਾਠੀ ਸਿੰਘ ਦੇ ਨਾਲ ਹੀ ਜਿਹੜੀ ਹੈ ਪਹਿਲਾਂ ਬਹਿਸਬਾਜ਼ੀ ਕੀਤੀ ਗਈ ਤੇ ਉਸ ਤੋਂ ਬਾਅਦ ਜਿਹੜਾ ਪਾਠੀ ਸਿੰਘ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਪਰ ਕਾਬਿਲੇ ਗੌਰ ਗੱਲ ਇਹ ਹੈ ਕਿ ਜਦੋਂ ਨੌਜਵਾਨ ਆ ਕੇ ਪਾਠੀ ਸਿੰਘ ਦੇ ਨਾਲ ਬਦਤਮੀਜ਼ੀ ਕਰਦਾ, ਪਰ ਪਾਠੀ ਸਿੰਘ ਲਗਾਤਾਰ ਆਪਣਾ ਹੀ ਪਾਠ ਜਿਹੜਾ ਉਹ ਜਾਰੀ ਰੱਖਦਾ ਹੈ। ਉਸ ਦੇ ਵੱਲੋਂ ਕਿਸੇ ਤਰੀਕੇ ਨਾਲ ਪਹਿਲਾਂ ਕੋਈ ਪ੍ਰਤੀਕਿਰਿਆ ਇਸ ਨੌਜਵਾਨ ਦੀ ਗੱਲ ਦੇ ਉੱਤੇ ਨਹੀਂ ਦਿੱਤੀ ਜਾਂਦੀ, ਪਰ ਜਦੋਂ ਨੌਜਵਾਨ ਜ਼ਿਆਦਾ ਲੰਬੇ ਚਿਰ ਤੱਕ ਇੱਕੋ ਹੀ ਗੱਲ ਬੋਲਦਾ ਹੈ ਤਾਂ ਪਾਠੀ ਸਿੰਘ ਉਸ ਨੂੰ ਇਸ਼ਾਰਾ ਕਰਕੇ ਬਾਹਰ ਜਾਣ ਦੀ ਗੱਲ ਆਖਦਾ ਹੈ। ਪਰ ਉਸ ਤੋਂ ਬਾਅਦ ਨੌਜਵਾਨ ਤੈਸ਼ ਦੇ ਵਿੱਚ ਆ ਜਾਂਦਾ ਤੇ ਇੱਕ ਤੋਂ ਬਾਅਦ ਇੱਕ ਕਈ ਮੁੱਕੇ ਜਿਹੜਾ ਨੇ ਉਹ ਪਾਠੀ ਸਿੰਘ ਦੇ ਉੱਤੇ ਜੜ ਦਿੱਤੇ ਜਾਂਦੇ ਨੇ। ਪਾਠੀ ਸਿੰਘ ਉਸ ਸਮੇਂ ਪਾਠ ਕਰ ਰਿਹਾ ਸੀ। ਤਾਂ ਸਾਰੀ ਘਟਨਾ ਜਿਹੜੀ ਆ ਉਹ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ।
ਜਿਹੜਾ ਜਲੰਧਰ ਦਾ ਪਿੰਡ ਬਿਰਕ ਹੈ, ਜਿੱਥੇ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਜਿਹੜੀ ਹੈ ਉਹ ਆਰੰਭ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਬਾਬਤ ਜਾਣਕਾਰੀ ਜਿਹੜੀ ਹੈ ਉਹ ਪ੍ਰੈਸ ਕਾਨਫਰੰਸ ਦੇ ਰਾਹੀਂ ਥੋੜੇ ਸਮੇਂ ਦੇ ਵਿੱਚ ਦੇ ਦੇਣਗੇ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.